ਦੋਸਤੋ, ਜੋ ਮਜ਼ਾ ਇਸ ਟਰੈਕ ਤੇ, ਮਤਲਬ ਜਦੋਂ ਮੀਂਹ ਪਿਆ ਹੋਵੇ ਗੱਡੀ ਚਲਾਉਣ ਦਾ ਜਾਂ ਪੈਲੀਆਂ ਵੱਲ ਗੇੜਾ ਮਾਰਨਾ, ਤੇ ਸਪੈਸ਼ਲੀ ਮੈਂ ਇੱਧਰ ਜਦੋਂ ਮੀਂਹ ਪਿਆ ਹੋਵੇ ਆਉਣਾ, ਗੱਡੀ ਐ ਤਿਲਕਦੀ ਤਿਲਕਦੀ ਜਾਂਦੀ ਹੈ ਉੱਤੇ। ਫੋਰ ਹਾਈ ਪਾਇਆ ਹੁੰਦਾ ਤੇ ਜੰਗਲ, ਜਾਨਵਰ ਵੀ ਤੇ ਗੱਡੀ ਆ ਦੇਖੋ ਫੋਰ ਹਾਈ ਪਿਆ ਹੋਇਆ, ਬਹੁਤ ਹੀ ਮਜ਼ਾ ਆਉਂਦਾ। ਮਤਲਬ ਸਪੈਸ਼ਲੀ ਮੈਂ ਜਿਹੜਾ ਨਾ, ਮੈਂ ਹੁਣ ਤੁਹਾਨੂੰ ਉੱਤਰ ਕੇ ਨਾਲੇ ਤਾਂ ਵਿਖਾਉਣਾ ਆਪਦਾ ਸਾਰੀ ਫਸਲਵਾੜੀ ਮਾਹੌਲ ਚ। ਬਹੁਤ ਮਜ਼ਾ ਆਉਂਦਾ, ਖਾਸ ਕਰਕੇ ਜਦੋਂ ਮੀਂਹ ਪਿਆ ਹੋਵੇ ਇਸ ਟਰੈਕ ਤੇ। ਹੈ ਤਾਂ ਇਹ ਵੇਖੋ ਫਸਲ ਦਾ ਨੁਕਸਾਨ ਫਾਇਦਾ ਤਾਂ ਵੱਖਰੀ ਚੀਜ਼ ਹੈ, ਪਰ ਮਜ਼ਾ ਜਿਹੜਾ ਆ ਉਹ ਵੱਖਰੀ ਚੀਜ਼। ਬੂਟ ਲਾਹ ਲਏ ਤੇ ਚੱਪਲਾਂ ਪਾ ਲਈਆਂ ਤੇ ਹੁਣ ਬਾਹਰ ਉਤਰਦੇ ਆ ਚਿੱਕੜ ਦੇ ਵਿੱਚ। ਆਇਆ ਜੀ, ਇਹ ਸਾਡੇ ਆ ਖੇਤ ਨੇ ਇੱਧਰ ਤੇ ਆਹ ਟਰੈਕ ਹੈ ਇੱਧਰ, ਆ ਕਸੂਰ ਨਾਲਾ ਹੈ ਨਾਲ ਦੀ ਨਾਲ ਆਪਣੇ ਪਿੰਡ ਦੇ ਵਗਦਾ। ਇਹ ਤੇ ਜਦੋਂ ਐ ਤਿਲਕਦੀ ਤਿਲਕਦੀ ਗੱਡੀ ਆਉਂਦੀ ਨਾ, ਵੇਖੋ ਇਹ ਉਹ ਬਹੁਤ ਇੰਜ। ਇੱਕ ਤਾਂ ਫੋਰ ਬਾਈ ਫੋਰ ਕਿੱਥੇ ਪਾਉਣਾ ਹੁੰਦਾ, ਹੁਣ ਕਿਹੜੇ ਗਰੁੱਪ ਰਹਿ ਗਏ। ਹੁਣ ਦੇਖੋ ਆ ਇੰਨੀ ਆ ਮੈਂ ਬੂਟ ਲਾਹ ਕੇ ਚੱਪਲਾਂ ਪਾ ਲਈਆਂ, ਖੁੱਭ ਹੈ ਪੂਰਾ, ਕਿੱਥੇ ਪਾਉਣਾ ਹੁੰਦਾ ਹੁਣ, ਬਾਹਰ ਚਲੇ ਚੁਲੇ ਗਏ ਸਾਰੇ ਸੱਜਣ ਮਿੱਤਰ ਸਾਥੀ। ਸੋ ਇਹ ਇੱਕ ਜਗ੍ਹਾ ਹੈ ਜਿੱਥੇ ਆ ਕੇ ਥੋੜ੍ਹਾ ਜਿਹਾ ਆਫ ਰੋਡ ਦੀ ਇੱਕ ਤਾਂ ਫੀਲ ਤਾਂ ਆਉਂਦੀ ਆਉਂਦੀ ਹੈ, ਪਲੱਸ ਆਫ ਰੋਡ ਦਾ ਚਾਅ ਵੀ ਪੂਰਾ ਹੋ ਜਾਂਦਾ। ਹਾਂਜੀ, ਹੋਰ ਵੱਧਦਾ ਜਾਂਦਾ ਚਿੱਕੜ ਤੇ ਲੋਚ ਪਾ ਲਈ ਗੱਡੀ। ਵਾਪਸੀ ਹੁਣ ਫਾਰਮ ਤੇ ਹੀ ਜਾਂਦੇ ਆ ਵੀ ਇਹ ਤੋਂ ਪਹਿਲਾਂ ਕਿ ਆਪਾਂ ਹੁਣ ਗੱਡੀ ਫਸਾ ਕੇ ਬੈਠੀਏ। ਇਹ ਹੈ ਜੀ ਆਪਣੇ ਲਾਸਟ ਵਾਲੇ ਖੇਤ ਆ, ਜਵਾਰ ਹੈ, ਅੱਗੇ ਪਾਪੂਲਰ ਨੇ, ਉਸ ਤੋਂ ਅੱਗੇ ਸਾਰਾ ਆਪਣਾ ਅੱਗੇ ਅੱਗੇ ਪੈਲੀ ਤੁਰੀ ਜਾਂਦੀ ਹੈ।
ਟਰੈਕਟਰ ਤੇ ਪਹੁੰਚ ਗਏ ਆ ਤੇ ਸਾਡੀ ਅੱਜ ਮੱਝ ਨੇ ਬੱਚਾ ਦਿੱਤਾ। ਸਤਿ ਸ਼੍ਰੀ ਅਕਾਲ, ਵਧਾਈ ਹੋਵੇ ਤੈਨੂੰ।
कट्टा हुआ।
ਚੱਲ ਕੋਈ ਨਹੀਂ, ਇਕੱਠਾ ਹੁਆ ਤੇ ਕੋਈ ਨਹੀਂ, ਫਿਰ ਕੀ ਹੈ। ਦੁੱਧ ਤੇ ਤੇ ਆਈ ਕਿ ਨਹੀਂ ਮੱਝ? ਕੀ ਹਾਲ ਆ ਜੀ? ਠੀਕ ਆ। ਹੁਣ ਕੀ ਕਰੀਏ, ਮੀਂਹ ਭਰਾਵਾ ਨਹੀਂ ਹਟਦਾ ਤੇ। ਬਾਕੀ ਉਧਰ ਮੈਨੂੰ ਲੱਗਦਾ ਇੱਧਰ ਬੰਨੀ ਹੋਈ ਹੈ ਮੱਝ। ਹਾਂ ਲਾਡਲੀ, ਕੀ ਹਾਲ ਹੈ ਤੇਰਾ? ਮਹਾ ਡੀਕ ਡੀਕ ਕੇ ਡੀਕ ਡੀਕ ਕੇ ਤੇਰਾ ਬੱਚਾ ਹੀ ਸ਼ਦਾਈ ਹੋ ਗਏ। ਔਰ ਸ਼ੰਭੂ ਜੀ ਠੀਕ ਠਾਕ ਹੋ?
हाँ सब ठीक।
ਉਹ ਕਿੱਥੇ ਆ ਉਹ ਤੂੰ? ਤੇਰਾ ਭਲਾ ਜੇ ਤੇਰਾ ਇਹੋ ਜੇ ਦਾ ਹੈਂ।
साला बाहर
ਇੱਕ ਮਿੰਟ,
साला अब ये कचरा गिरा दे तो कचरे नहीं गिरा रहा है।
ਵਾਕਿਆ ਹੀ ਤਗੜਾ ਬਈ।
इधर दिखाइए तो कचरा नहीं चल रहा है साला।
ਚੱਲ ਪੂਗਾ ਚੱਲ ਪੂਗਾ। ਕਿੰਨਾ ਚਿਰ ਹੋ ਗਿਆ ਸੂਈ ਨੂੰ?
हाँ
ਕਿੰਨੇ ਘੰਟੇ ਹੋ ਗਏ?
कितना डेढ़ घंटा हो गया।
ਹੂੰ ਇਹ ਕੱਟਾ ਆ ਜੀ ਗੋਲਡਨ ਸਟਾਰ ਬੁੱਲ, ਤੁਸੀਂ ਸੁਣਿਆ, ਉਹਦਾ ਬੱਚਾ ਆ ਇਹ, ਤੇ ਦੋ ਕੁ ਘੰਟਿਆਂ ਦਾ ਬੱਚਾ ਜੇ। ਵਾਕਿਆ ਹੀ ਤਗੜਾ ਸਾਈਜ਼ 'ਚ। ਲਾਡਲੀ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
खाने दीजिए अपने बैठे।
ਅੱਛਾ, ਦਹੀਂ ਤੇ ਹੈਗੀ ਆ।
हाँ इसको दूह कर देना पड़ेगा, वो इतना था।
ਹੂੰ ਆਹੋ ਵੇਖੀਏ ਕੋਈ ਮੌਸਮ ਅੱਜ ਜਿਹੜਾ ਨਾ, ਮੌਸਮ ਤੇ ਹੋਇਆ ਵਾ ਪੂਰਾ ਹੀ। ਇੱਕ ਆ ਕਨੂਪੀ ਅਸੀਂ ਜਿਹੜਾ ਸ਼ੈੱਡ ਹੈ ਇਹ ਵੀ ਸ਼ਿਮਲੇ ਵਾਲਾ ਹੀ ਪਾਇਆ, ਪੂਰਾ ਹੀ ਆਨੰਦ ਬਣਿਆ ਪਿਆ। ਇੰਨੀ ਠੰਡੀ ਹਵਾ, ਇੰਨਾ ਵਧੀਆ ਵਿਊ। ਸ਼ਿਮਲਾ ਕਾਹਦਾ, ਸਕਾਟਲੈਂਡ ਬਣਿਆ ਸਾਹਮਣੇ। ਮੌਸਮ ਤੇ ਦੋਸਤੋ ਇਹੋ ਜਿਹਾ ਹੋਇਆ ਜਿਵੇਂ ਮਸੂਰੀ ਨਹੀਂ ਫਿਰ ਰਹੇ ਹੁੰਦੇ, ਮਸੂਰੀ ਨਾਲੋਂ ਜ਼ਿਆਦਾ ਫੀਲ ਆ ਰਹੀ ਜਿਵੇਂ ਫੀਲਡਸ ਦੇ ਵਿੱਚ ਜ਼ਿਆਦਾ ਸਕਾਟਲੈਂਡ ਵੱਲ ਠੰਡੇ ਮੁਲਕ ਨੇ ਤੇ ਖੇਤ ਬਹੁਤ ਨੇ, ਉੱਦਾਂ ਮਜ਼ਾ ਆ ਰਿਹਾ। ਵੇਖੋ ਝੜੀ ਲੱਗੀ ਹੋਈ ਹੈ ਤੇ ਅਗਸਤ ਦਾ ਮਹੀਨਾ ਪੂਰੀ ਗਰਮੀ ਚਮਾਸੇ ਵਾਲਾ ਜਿਹੜਾ ਮਹੀਨਾ ਹੁੰਦਾ, ਤੇ ਇਸ ਵੇਲੇ ਟੈਂਪਰੇਚਰ ਮੇਰੇ ਖਿਆਲ ਸੋਲਾਂ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਟੈਂਪਰੇਚਰ ਹੋਊਗਾ।
ਇੰਨੀ ਮਤਲਬ ਇੰਨੀ ਗਰਮੀ ਦੇ ਵਿੱਚ ਜਿਹੜੀ ਆ ਪ੍ਰੋਪਰ ਠੰਡ ਹੋਈ ਹੋਈ ਹੈ ਤੇ ਹਵਾ ਇੰਨੀ ਵਗ ਰਹੀ ਆ, ਛਤਰੀ ਉੱਡਣ ਤੱਕ ਜਾ ਰਹੀ। ਸੋ ਇਹ ਆਨੰਦ ਹੈ ਜੀ ਅੱਜ ਦਾ। ਅੰਮ੍ਰਿਤਸਰ ਜ਼ਿਲ੍ਹਾ ਇੰਨਾ ਠੰਡਾ ਹੋਇਆ ਹੋਇਆ ਇਹਨਾਂ ਦਿਨਾਂ 'ਚ। ਧੰਨਵਾਦ ਵੇਖਣ ਲਈ ਜੀ ਸਾਰਿਆਂ ਦਾ।